ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅੱਜ ਚੰਡੀਗੜ੍ਹ ਦੇ ਵਿੱਚ ਪਹੁੰਚ ਰਹੀ ਆ। 5 ਦਿਨ ਇੱਥੇ ਮੋਰਚਾ ਚੱਲੇਗਾ। ਉਸ ਤੋਂ ਪਹਿਲਾਂ ਸੁਰੱਖਿਆ ਦੇ ਪੂਰੇ ਪ੍ਰਬੰਧ ਨੇ। ਚੰਡੀਗੜ੍ਹ ਪੁਲਿਸ ਨੇ ਮੁਸਤੈਦੀ ਵਧਾ ਦਿੱਤੀ ਹੈ, ਚੱਪੇ ਚੱਪੇ ਤੇ ਸੁਰੱਖਿਆ ਬਲ ਤਾਇਨਾਤ ਆ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਕਿ ਸੁਰੱਖਿਆ ਇਸ ਸਮੇਂ 34 ਸੈਕਟਰ ਦੀ ਤੁਹਾਨੂੰ ਦਿਖਾ ਰਿਹਾ। ਦੁਸਹਿਰਾ ਗਰਾਊਂਡ ਆ, ਇੱਥੇ ਹੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਨੂੰ ਜਿਹੜੀ ਮੋਰਚਾ ਲਗਾਉਣ ਦੀ ਤੇ 5 ਦਿਨਾਂ ਦਾ ਪ੍ਰਵਾਨਗੀ ਮਿਲੀ ਆ। ਤਾਂ ਉਸ ਦੇ ਨਾਲ ਖੇਤ ਮਜ਼ਦੂਰ ਕਿਸਾਨ ਯੂਨੀਅਨ ਵੀ ਆ। ਤਾਂ ਇਹ ਤਮਾਮ ਜਥੇਬੰਦੀਆਂ ਦੇ ਵੱਲੋਂ ਜਿਹੜਾ ਇੱਥੇ ਧਰਨਾ ਦਿੱਤਾ ਜਾਣਾ, ਉਹਨਾਂ ਦੀਆਂ ਮੰਗਾਂ ਨੇ ਕਿ ਕਿਸਾਨਾਂ ਦਾ ਪੂਰਨ ਕਰਜ਼ਾ ਮਾਫ ਕੀਤਾ ਜਾਵੇ, ਜੋ ਕਿਸਾਨ ਆਤਮ ਹੱਤਿਆ ਕਰ ਚੁੱਕੇ ਨੇ ਉਹਨਾਂ ਨੂੰ 10-10 ਲੱਖ ਰੁਪਏ ਦਾ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਦਿੱਲੀ ਦੇ ਵਿੱਚ ਜੋ ਅੰਦੋਲਨ ਚੱਲਿਆ ਸੀ ਤਾਂ ਉਸ ਦੌਰਾਨ ਕਾਫੀ ਕਿਸਾਨਾਂ ਤੇ ਪਰਚੇ ਹੋਏ ਸੀ ਤੇ ਉਹਨਾਂ ਪਰਚਿਆਂ ਨੂੰ ਰੱਦ ਕੀਤੀ ਜਾਵੇ, ਐਮਐਸਪੀ ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ। ਜੋ ਪਾਣੀ ਦਾ ਮਸਲਾ ਪੰਜਾਬ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ, ਕਿਉਂਕਿ ਪਾਣੀ ਬਹੁਤ ਡੂੰਘੇ ਹੋ ਗਏ ਨੇ, ਜਿਹੜਾ ਪਾਣੀ ਦਾ ਮਸਲਾ ਲਟਕਿਆ ਉਸ ਦਾ ਹੱਲ ਹੋਣਾ ਚਾਹੀਦਾ, ਖੇਤਾਂ ਦੇ ਵਿੱਚ ਪਾਣੀ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ। ਤਮਾਮ ਇਹ ਚੀਜ਼ਾਂ ਨੇ, ਚਾਹੇ ਉਹ ਜਿਹੜੇ ਨਕਲੀ ਦਵਾਈਆਂ ਦਾ ਮਸਲਾ ਹੋਵੇ, ਜਿਹੜੀਆਂ ਕਈ ਵਾਰ ਮੁੱਦਾ ਉੱਠਦਾ ਹੈ ਕਿ ਨਕਲੀ ਦਵਾਈ ਉਸ ਥਾਂ ਤੋਂ ਫੜੀ ਗਈ ਆ, ਤਾਂ ਉਸ ਦੇ ਖਿਲਾਫ ਵੀ ਸਖਤ ਕਾਨੂੰਨ ਜਾਂ ਸਖਤ ਕਾਰਵਾਈ ਦੀ ਮੰਗ ਜਿਹੜੇ ਕਿਸਾਨ ਨੇ ਉਹ ਕਰ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਵਿਧਾਨ ਸਭਾ ਦਾ ਇਜਲਾਸ 2 ਤੋਂ 4 ਜਿਹੜਾ ਸਤੰਬਰ ਤੱਕ ਚੱਲੇਗਾ, ਉਸ ਨੂੰ ਲੈ ਕੇ ਇਹ ਰਣਨੀਤੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਮੰਗ ਪੱਤਰ ਵੀ ਜਿਹੜਾ ਉੱਥੇ ਵਿਧਾਨ ਸਭਾ ਦੇ ਨੁਮਾਇੰਦਿਆਂ ਨੂੰ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਸੌਂਪਿਆ ਜਾਵੇਗਾ। ਇੱਕ ਕਾਫਲਾ ਉਧਰਲੇ ਪਾਸੇ ਵੀ ਜਾਵੇਗਾ। 5 ਦਿਨ ਇਸੇ ਦੁਸਹਿਰਾ ਗਰਾਊਂਡ ਦੇ ਉੱਤੇ ਇਹ ਇੱਥੇ ਮੋਰਚਾ ਚੱਲਣਾ, ਤਾਂ ਉਸ ਤੋਂ ਪਹਿਲਾਂ ਸੁਰੱਖਿਆ ਦੇ ਪੂਰੇ ਪ੍ਰਬੰਧ ਨੇ। ਕੁਝ ਕਿਸਾਨ ਵੀ ਜਿਹੜੇ ਲਗਾਤਾਰ ਗੱਡੀਆਂ ਦੇ ਰਾਹੀਂ ਉਹਨਾਂ ਦੇ ਕਾਫਲੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ, ਕਿਸਾਨ ਇੱਥੇ ਆਉਣਗੇ। ਮੈਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ ਕਿ ਜਿਹੜੇ ਅਧਿਕਾਰੀ ਨੇ ਚੰਡੀਗੜ੍ਹ ਪੁਲਿਸ ਦੇ, ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ। ਸੁਰੱਖਿਆ ਜਿਹੜਾ ਦਾ ਜਾਇਜ਼ਾ ਲਿਆ ਜਾ ਰਿਹਾ ਕਿ ਸੁਰੱਖਿਆ ਕਿਸ ਤਰੀਕੇ ਦੀ ਹੈ, ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਸੁਰੱਖਿਆ ਦੇਣੀ ਹੈ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਣਗੇ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਉਹਨਾਂ ਦੇ ਪ੍ਰਧਾਨ ਨੇ ਜਗਰਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਐਲਾਨ ਕੀਤਾ ਹੋਇਆ ਕਿ ਜਿਹੜਾ 5 ਦਿਨ ਮੋਰਚਾ ਚੱਲੇਗਾ। ਸਰਕਾਰ ਦੇ ਨਾਲ ਗੱਲਬਾਤ ਵੀ ਚੱਲੀ ਸੀ ਕਿ ਮੀਟਿੰਗ ਹੋਵੇ, ਪਰ ਮੀਟਿੰਗ ਅੱਧ ਵਿਚਾਲੇ ਟੁੱਟ ਗਈ। ਇਸ ਕਰਕੇ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਸੀ ਕਿ ਜਥੇਬੰਦੀ ਨੇ ਇਸ ਥਾਂ ਦੇ ਉੱਤੇ ਮੋਰਚਾ ਲਗਾਉਣਾ ਹੈ, ਕਿਉਂਕਿ ਪਹਿਲਾਂ ਕਿਸੇ ਹੋਰ ਥਾਂ ਦੀ ਗੱਲ ਕਹੀ ਜਾ ਰਹੀ ਸੀ, ਪਰ ਦੇਰ ਰਾਤ ਇਹ ਫੈਸਲਾ ਹੋਇਆ ਕਿ ਇਸ ਗਰਾਊਂਡ ਦੇ ਵਿੱਚ ਹੀ 5 ਦਿਨ ਮੋਰਚਾ ਚੱਲੇਗਾ। ਕਿਸਾਨਾਂ ਦੇ ਵੱਲੋਂ ਪ੍ਰਬੰਧ ਉਲੀਕ ਦਿੱਤੇ ਗਏ ਨੇ, ਤਾਂ ਟੈਂਟ ਵੀ ਜਿਹੜਾ ਕਿਸਾਨਾਂ ਦੇ ਵੱਲੋਂ ਇੱਥੇ ਲਗਾਏ ਜਾਣਗੇ। ਟਰੈਕਟਰ ਟਰਾਲੀਆਂ ਦੇ ਕਾਫਲੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਨਿਕਲ ਚੁੱਕੇ ਨੇ। ਗੱਡੀਆਂ ਦੇ ਰਾਹੀਂ ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਸੁਰੱਖਿਆ ਚਾਰੇ ਪਾਸੇ ਵਧਾ ਦਿੱਤੀ ਹੈ। ਇੱਕ ਘੇਰਾ ਇਧਰਲੇ ਪਾਸੇ ਜਿਹੜੇ ਤਾਜ਼ੇ-ਤਾਜ਼ੇ ਹੁਣੇ ਪਿੱਲਰ ਲਾਏ ਨੇ, ਤਾਂ ਪਿੱਲਰਾਂ ਦੇ ਆਲੇ ਦੁਆਲੇ ਹੋ ਸਕਦਾ ਕਿ ਤਾਰ ਲਗਾਈ ਜਾਵੇ ਤਾਂ ਕਿ ਕੋਈ ਹੋਰ ਅੰਦਰੋਂ ਇਧਰਲੇ ਪਾਸੇ ਗਰਾਊਂਡ ਵਾਲੇ ਪਾਸੇ ਨਾ ਵੜੇ। ਗਰਾਊਂਡ ਬਹੁਤ ਵੱਡਾ ਦੁਸਹਿਰਾ ਗਰਾਊਂਡ ਆ 34 ਸੈਕਟਰ ਦੇ ਆ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇੱਥੇ ਕਿਸਾਨਾਂ ਦਾ ਇਕੱਠ ਹੋਣ ਜਾ ਰਿਹਾ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ 5 ਦਿਨ ਰੋਸ ਜਤਾਉਣਗੇ। ਮਾਲਵਾ ਦੀ ਸਭ ਤੋਂ ਵੱਡੀ ਜਥੇਬੰਦੀ, ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਆ ਜੋਗਿੰਦਰ ਸਿੰਘ ਉਗਰਾਹਾਂ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਉਹਨਾਂ ਦੀਆਂ ਤਮਾਮ ਮੰਗਾਂ ਨੇ। ਤਾਂ ਉਹਨਾਂ ਨੇ ਕਿਹਾ ਕਿ ਖੇਤੀ ਨੀਤੀ ਦੇ ਮਾਮਲੇ ਦੇ ਵਿੱਚ ਸਹੀ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ, ਜੋ ਖੇਤਾਂ ਦੇ ਵਿੱਚ ਪਾਣੀ ਨਹੀਂ ਮਿਲਦਾ ਜਾਂ ਫਿਰ ਪਾਣੀਆਂ ਦੇ ਮਸਲੇ ਲਟਕੇ ਹੋਏ ਨੇ, ਦਰਿਆਵਾਂ ਦੇ ਮਸਲੇ ਲਟਕੇ ਹੋਏ ਨੇ, ਉਹਦਾ ਸਹੀ ਹੱਲ ਹੋਣਾ ਚਾਹੀਦਾ। ਜੋ ਕਿਸਾਨ ਆਤਮ ਹੱਤਿਆ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ। ਤਮਾਮ ਸਾਰੀਆਂ ਮੰਗਾਂ ਨੇ। ਉਹਨਾਂ ਮੰਗਾਂ ਨੂੰ ਲੈ ਕੇ ਕਿਸਾਨ ਅੱਜ ਇੱਥੇ ਧਰਨਾ ਆਰੰਭ ਕਰਨਗੇ। 1 ਤਰੀਕ, ਅੱਜ 1 ਤਰੀਕ ਤੋਂ ਲੈ ਕੇ 5 ਤਰੀਕ ਤੱਕ ਇਹ ਕਿਸਾਨਾਂ ਦਾ ਜਿਹੜਾ ਧਰਨਾ ਜਾਰੀ ਰਹੇਗਾ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।